ਉਸ ਤੋਂ ਬਾਅਦ ਡਰਾਮਾ ਕੀ ਕੀਤਾ? ਜਥੇਦਾਰਾਂ ਨੇ ਸੇਵਾ ਲਾਈ ਤੇ ਬਾਹਰ ਬੈਠ ਗਿਆ। ਸਿਕਿਉਰਿਟੀ ਲੈਣ ਦਾ ਮਾਰਾ ਨਰੈਣ ਸਿੰਘ ਚੌੜੇ ਨੇ ਅਜੇ ਪਿਸਤੌਲ ਜਾਂ ਕੱਢੇ ਸੀ ਤਾਂ ਇਹ ਤੇ ਝੱਟ ਇਹਨੂੰ ਜੈਡ ਸੁਰੱਖਿਆ ਸੁਰੱਖਿਆ ਮਿਲ ਗਈ। ਹੁਣ ਲੋਕ ਮੂੰਹ ਲਾਉਣਗੇ, ਉਹ ਦੁਸ਼ਟ ਲਾਉਣਗੇ ਜੋ ਦੁਸ਼ਟ ਸੁਖਬੀਰ ਬਾਦਲ ਦੇ ਨਾਲ ਹੋਣਗੇ, ਜੋ ਇਹਦੇ ਵਰਗੇ ਪਾਪੀ ਹੋਣਗੇ। ਉਹ ਜਿਹੜਾ ਬੰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਮਾਫੀ ਮੰਗ ਲਵੇ ਤੇ ਬਾਅਦ ਦੇ ਵਿੱਚ ਆ ਕੇ ਮੁੱਕਰ ਜਾਵੇ ਵੀ ਇਹ ਤਾਂ ਮੈਂ ਡਰਾਮਾ ਕੀਤਾ ਸੀ, ਇਹ ਤਾਂ ਮੈਂ ਝੂਠ ਬੋਲਿਆ ਸੀ। ਅੱਜ ਸਰੇਆਮ ਸੁਖਬੀਰ ਬਾਦਲ ਨੇ ਇਹ ਗੱਲ ਕਹਿ ਦਿੱਤੀ ਆ। ਹੱਦ ਹੋ ਗਈ, ਬੇਸ਼ਰਮੀ ਵਾਲੀ ਗੱਲ, ਹੱਦ ਹੋ ਗਈ। ਮੈਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਇਹਨਾਂ ਦੇ ਅੰਦਰ ਬੁੱਚੜਪਣਾ ਭਰਿਆ ਹੋਇਆਗਾ, ਇਹ ਕਿੱਥੇ ਮੰਨਦੇ ਆ। ਪ੍ਰਕਾਸ਼ ਬਾਦਲ ਨੇ ਝੂਠੇ ਪੁਲਿਸ ਮੁਕਾਬਲੇ ਬਣਵਾਏ ਨੇ। ਆ ਸੁਖਬੀਰ ਬਾਦਲ ਉਹਦਾ ਆਕਾ, ਉਹਦਾ ਮੁੰਡਾ ਹੀ ਆ, ਉਹਦਾ ਖੂਨ ਹੀ ਆ। ਤੇ ਤੁਹਾਨੂੰ ਅੱਜ ਸਾਰਾ ਪਤਾ ਲੱਗ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਆਪਾਂ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਬਾਰੇ। ਮੈਂ ਤਾਂ ਤੁਹਾਨੂੰ ਪਹਿਲੇ ਹੀ ਦੱਸਿਆ ਸੀ ਕਿ ਬਾਦਲ ਦੀਆਂ ਜਿਹੜੀਆਂ ਕਰਤੂਤਾਂ ਨੇ, ਉਹਨਾਂ ਨੂੰ ਲੁਕਾਉਣ ਦੇ ਲਈ ਸੁਖਬੀਰ ਬਾਦਲ ਡਰਾਮੇ ਕਰ ਰਿਹਾਗਾ। ਅੱਜ ਬੜਾ ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਆਪਣੇ ਆਪ ਨੂੰ ਅਜੇ ਵੀ ਪੰਥਕ ਕਹਾਉਣ ਵਾਲੇ, ਅਕਾਲੀ ਦਲ ਸ਼ਬਦ ਲਾਉਣ ਵਾਲੇ ਬੇਸ਼ਰਮਾਂ ਨੂੰ ਮਾੜੀ ਮੋਟੀ ਸੰਗ ਆਉਣੀ ਚਾਹੀਦੀ ਆ। ਅੱਜ ਬਿਆਨ ਆਇਆ ਸੁਖਬੀਰ ਬਾਦਲ ਦਾ, ਕਹਿੰਦਾ ਮੈਂ ਤਾਂ ਜਿਹੜੇ ਲੋਕਾਂ ਦੇ ਫਤਵੇ ਸੀ ਜਾਂ ਲੋਕ ਸਾਨੂੰ ਇਹ ਕਹਿ ਰਹੇ ਸੀ ਕਿ ਬੇਅਦਬੀ ਦਾ ਸਾਰਾ ਕੁਝ ਤੁਸੀਂ ਕਰਾਇਆ, ਤਾਂ ਕਹਿੰਦਾ ਉਹ ਸਾਰਾ ਕੁਝ ਨਿਪਟਾਉਣ ਲਈ, ਸਭ ਕੁਝ ਖਤਮ ਕਰਨ ਲਈ ਕਹਿੰਦਾ ਮੈਂ ਤਾਂ ਅਕਾਲ ਤਖਤ ਤੇ ਜਾ ਕੇ ਇਹ ਗੱਲ ਜਾਣ ਕੇ ਕਬੂਲੀ ਆ, ਜਾਣੀ ਕਿ ਸਿੱਧਾ ਸਰੇਆਮ ਝੂਠ ਬੋਲਿਆ। ਹੁਣ ਤੁਸੀਂ ਇਹ ਵੇਖ ਲਓ, ਜਿਹੜਾ ਬੰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋ ਕੇ, ਪੰਜੇ ਜਥੇਦਾਰਾਂ ਦੇ ਅੱਗੇ ਪੇਸ਼ ਹੋ ਕੇ ਜਿਹੜਾ ਬੰਦਾ ਅੱਜ ਮੁੱਕਰ ਜਾਵੇ, ਤੁਸੀਂ ਉਹਨੂੰ ਬੰਦੇ ਨੂੰ ਕੀ ਕਹੋਗੇ? ਬੰਦਾ ਕਹੋਗੇ ਕਿ ਉਹਨੂੰ ਹੋਰ ਕੀ ਨਾਮ ਦਿਓਗੇ? ਅੱਜ ਸੁਖਬੀਰ ਬਾਦਲ ਦਾ ਬਿਆਨ ਆਇਆ, ਕਹਿੰਦਾ ਮੈਂ ਤਾਂ ਜਿਹੜੇ ਆ ਕੁਛ ਸਾਡੇ ਉੱਤੇ ਗੋਲੀਬਾਰੀ ਦਾ ਇਲਜ਼ਾਮ ਲੱਗ ਰਿਹਾ ਸੀ ਜਾਂ ਬਰਗਾੜੀ ਦੇ ਵਿੱਚ ਸੌਦੇ ਸਾਧ ਵੱਲੋਂ ਜੋ ਕੁਝ ਪੁਸ਼ਤ ਪਨਾਹ ਉਹਨਾਂ ਦੀ ਕੀਤੀ ਸੀ ਜਾਂ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ, ਸਾਰੇ ਕਹਿੰਦਾ ਆਪਣੀ ਮੈਂ ਝੋਲੀ ਵਿੱਚ ਪਾ ਲਏ, ਗੁਨਾਹ ਕਬੂਲ ਕੀਤੇ।
ਜਿਹੜੇ ਦੋ ਦਸੰਬਰ ਨੂੰ ਕਬੂਲ ਕੀਤੇ ਤੇ ਉਸ ਤੋਂ ਬਾਅਦ ਡਰਾਮਾ ਕੀ ਕੀਤਾ, ਜਥੇਦਾਰਾਂ ਨੇ ਸੇਵਾ ਲਾਈ ਤੇ ਬਾਹਰ ਬੈਠ ਗਿਆ। ਸਿਕਿਉਰਿਟੀ ਲੈਣ ਦਾ ਮਾਰਾ ਨਰੈਣ ਸਿੰਘ ਚੌੜੇ ਨੇ ਅਜੇ ਪਿਸਤੌਲ ਜਾਂ ਕੱਢੇ ਸੀ ਤਾਂ ਇਹ ਤੇ ਝੱਟ ਇਹਨੂੰ ਜੈਡ ਸੁਰੱਖਿਆ ਸੁਰੱਖਿਆ ਮਿਲ ਗਈ। ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਅੱਜ ਇਹਨੂੰ ਹੁਕਮ ਜਾਰੀ ਹੋ ਗਿਆ ਕਿ ਸਾਰੇ ਜਿਹੜੀ ਤੁਸੀਂ ਸ਼੍ਰੋਮਣੀ, ਮਾਫ ਕਰਨਾ, ਬਾਦਲ ਕਮੇਟੀ ਜਾਂ ਬਾਦਲ ਲਾਣਾ ਕਹਿ ਲਓ, ਕਿ ਤੁਸੀਂ ਸਾਰੇ ਜਿਹੜੇ ਅਸਤੀਫਾ ਦਿਓ। ਤੇ ਅਜੇ ਤੱਕ ਇਹਨਾਂ ਨੇ ਅਸਤੀਫਾ ਨਹੀਂ ਦਿੱਤਾ। ਤੇ ਅੱਗਿਓਂ ਅੱਜ ਜਵਾਬ ਕੀ ਆਇਆਗਾ? ਕਹਿੰਦਾ ਮੈਂ ਤਾਂ ਇੱਕ ਸਾਰਾ ਕੁਝ ਮਿਟਾਉਣ ਦੇ ਖਾਤਰ, ਇੱਕ ਰੌਲੇ ਨੂੰ ਖਤਮ ਕਰਨ ਦੇ ਖਾਤਰ, ਕਹਿੰਦਾ ਮੈਂ ਤਾਂ ਆਪਣੀ ਝੋਲੀ 'ਚ ਕਬੂਲਨਾਮਾ ਪਾਇਆ ਸੀ। ਹੁਣ ਦੱਸੋ ਤੁਸੀਂ, ਇਹੋ ਜਿਹੇ ਦੁਸ਼ਟ ਨੂੰ, ਪਾਪੀ ਨੂੰ ਹੁਣ ਲੋਕ ਮੂੰਹ ਲਾਉਣਗੇ? ਉਹ ਦੁਸ਼ਟ ਲਾਉਣਗੇ ਜੋ ਦੁਸ਼ਟ ਸੁਖਬੀਰ ਬਾਦਲ ਦੇ ਨਾਲ ਹੋਣਗੇ, ਜੋ ਇਹਦੇ ਵਰਗੇ ਪਾਪੀ ਹੋਣਗੇ। ਉਹ ਜਿਹੜਾ ਬੰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਮਾਫੀ ਮੰਗ ਲਵੇ ਤੇ ਬਾਅਦ ਦੇ ਵਿੱਚ ਆ ਕੇ ਮੁੱਕਰ ਜਾਵੇ ਵੀ ਇਹ ਤਾਂ ਮੈਂ ਡਰਾਮਾ ਕੀਤਾ ਸੀ, ਇਹ ਤਾਂ ਮੈਂ ਝੂਠ ਬੋਲਿਆ ਸੀ। ਅੱਜ ਸਰੇਆਮ ਸੁਖਬੀਰ ਬਾਦਲ ਨੇ ਇਹ ਗੱਲ ਕਹਿ ਦਿੱਤੀ ਆ। ਹੱਦ ਹੋ ਗਈ, ਬੇਸ਼ਰਮੀ ਵਾਲੀ ਗੱਲ, ਹੱਦ ਹੋ ਗਈ। ਮੈਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਇਹਨਾਂ ਦੇ ਅੰਦਰ ਬੁੱਚੜਪਣਾ ਭਰਿਆ ਹੋਇਆਗਾ, ਇਹ ਕਿੱਥੇ ਮੰਨਦੇ ਆ। ਪ੍ਰਕਾਸ਼ ਬਾਦਲ ਨੇ ਝੂਠੇ ਪੁਲਿਸ ਮੁਕਾਬਲੇ ਬਣਵਾਏ ਨੇ। ਆ ਸੁਖਬੀਰ ਬਾਦਲ ਉਹਦਾ ਆਕਾ, ਉਹਦਾ ਮੁੰਡਾ ਹੀ ਆ, ਉਹਦਾ ਖੂਨ ਹੀ ਆ। ਤੇ ਤੁਹਾਨੂੰ ਅੱਜ ਸਾਰਾ ਪਤਾ ਲੱਗ ਗਿਆ ਕਿ ਜਿਹੜਾ ਸੁਖਬੀਰ ਬਾਦਲ ਆ ਤੇ ਇਹਨਾਂ ਦੀ ਜੁੰਡਲੀ ਨੇ ਜੋ ਕੁਝ ਪੰਜਾਬ ਦੇ ਵਿੱਚ ਘਾਣ ਕੀਤਾ, ਅੱਜ ਲੋਕ ਆ ਭੇਡਾਂ ਮੂਹਰੇ ਬੈਠੀਆਂ ਨੇ ਇਹਨਾਂ ਦੀਆਂ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਜਿਹੜਾ ਬੰਦਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੁੰਦਾ, ਸਾਰਾ ਕੁਝ ਮੰਨਦਾ ਕਿ ਗੁਨਾਹ ਸਾਥੋਂ ਹੋਏ ਨੇ, ਬਰਗਾੜੀ 'ਚ ਗੋਲੀ ਵੀ ਚੱਲੀ ਆ, ਅਸੀਂ ਕਹਿੰਦਾ ਸੌਦੇ ਸਾਧ ਦੇ ਪਾਪੀਆਂ ਨੇ, ਬਲਾਤਕਾਰੀਆਂ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਉਹਦੀ ਪੁਸ਼ਤ ਪਨਾਹ ਵੀ ਕੀਤੀ ਆ ਤੇ ਸੌਦਾ ਸਾਧ ਨੂੰ ਜਿਹੜਾ ਮਾਫੀ ਦਿੱਤੀ ਆ ਤੇ ਜਥੇਦਾਰਾਂ ਨੂੰ ਆਪਦੀ ਰਿਹਾਇਸ਼ ਤੇ ਬੁਲਾ ਕੇ ਤੇ ਆਪਣੇ ਹੱਥ ਦੇ ਨਾਲ ਹੀ ਚਿੱਠੀ ਲਿਖ ਕੇ ਇਹਨੇ ਤੇ ਇੱਕ ਬੰਨੀ ਦਾੜੀ ਵਾਲੇ ਚੀਮੇ ਨੇ ਤੇ ਸਾਰਾ ਕਬੂਲਨਾਮਾ ਇਹਨਾਂ ਨੇ ਸਾਰੇ ਅਕਾਲੀ ਦਲ ਨੇ ਮੰਨਿਆ ਕਿ ਸਾਥੋਂ ਗੁਨਾਹ ਹੋਏ ਨੇ, ਭੁੱਲਾਂ ਹੋਈਆਂ ਨੇ, ਸਾਨੂੰ ਬਖਸ਼ਿਆ ਜਾਵੇ, ਕੌਮ ਤੋਂ ਮਾਫੀ ਮੰਗਦੇ ਆ। ਤੇ ਅੱਜ ਬਿਆਨ ਆ ਗਿਆ ਜਦੋਂ ਜਥੇਦਾਰਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਮਾਫੀ ਕਰਨਾ, ਜਥੇਦਾਰ ਨੇ ਕਿਹਾ ਕਿ ਅਕਾਲੀ ਦਲ ਨੂੰ ਕਿਹਾ ਸੀ ਕਿ ਤਿੰਨ ਦਸੰਬਰ ਤੱਕ ਸਾਰਾ ਜਿਹੜਾ ਅਕਾਲੀ ਦਲ ਆ ਉਹ ਅਸਤੀਫੇ ਦੇਵੇ, ਪਰ ਅਜੇ ਤੱਕ ਅਸਤੀਫੇ ਨਹੀਂ ਦਿੱਤੇ। ਅਸਤੀਫੇ ਤਾਂ ਕੀ ਦੇਣੇ ਸੀ, ਉਲਟਾ ਅੱਜ ਅਕਾਲ ਤਖਤ ਨੂੰ ਚੈਲੰਜ ਕੀਤਾ। ਮੈਂ ਇੱਕ ਗੱਲ ਕਹੂੰਗਾ, ਜਿਹੜੇ ਅੱਜ ਕਹਿੰਦੇ ਸੀ ਸੁਖਬੀਰ ਬਾਦਲ ਬੜਾ ਵੱਡਾ ਸਿੱਖ ਆ, ਉਹਨੇ ਤਾਂ ਜੀ ਮਾਫੀ ਮੰਗ ਲਈ, ਉਹਨੇ ਤਾਂ ਅਕਾਲ ਤਖਤ ਸਾਹਿਬ ਜਾ ਕੇ ਗਲ 'ਚ ਪੱਲਾ ਪਾ ਕੇ ਮੂਹਰੇ ਖੜ੍ਹ ਗਿਆ। ਅੱਜ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਉਹਨਾਂ ਦੁਸ਼ਟਾਂ ਨੂੰ, ਕਿ ਅੱਜ ਤੁਹਾਡਾ ਇਹੀ ਆਕਾ ਸੁਖਬੀਰ ਬਾਦਲ, ਇਹੀ ਪਾਪੀ ਲਾਹਨਤੀ, ਤੇ ਅੱਜ ਜਿਹੜਾ ਗਾ ਕਿ ਇਹ ਗੱਲ ਕਹਿ ਗਿਆ ਕਿ ਮੈਂ ਤਾਂ ਜਾਣ ਕੇ ਝੂਠ ਬੋਲਿਆ ਸੀ ਕਿ ਜਿਹੜੇ ਮੁੱਦੇ ਕੇ ਖਤਮ ਹੋ ਜਾਣ। ਜਿਹੜਾ ਬੰਦਾ ਅਕਾਲ ਤਖਤ ਸਾਹਿਬ ਦੇ ਅੱਗੇ ਖੜ੍ਹ ਕੇ ਸੰਗਤ ਦੇ ਵਿੱਚ ਝੂਠ ਬੋਲ ਸਕਦਾ ਗਾ, ਉਹ ਤੋਂ ਤੁਸੀਂ ਕੀ ਉਮੀਦ ਰੱਖ ਸਕਦੇ ਹੋ? ਇਹਨਾਂ ਦੀਆਂ ਜੜ੍ਹਾਂ ਪੱਟੀਆਂ ਜਾਣਗੀਆਂ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਅਜੇ ਤਾਂ ਇਹ ਪਾਗਲ ਹੋਣਗੇ, ਟੱਕਰਾਂ ਮਾਰਨਗੇ ਕੰਧ ਦੇ ਵਿੱਚ। ਅਜੇ ਤਾਂ ਇਹਨਾਂ ਦਾ ਹੋਈ ਕੱਖ ਨਹੀਂ, ਅਜੇ ਤਾਂ ਵਿਗੜੇ ਕੱਖ ਨਹੀਂ, ਅਜੇ ਤਾਂ ਵਿਗੜੂਗਾ। ਉਹ ਤੁਸੀਂ ਅਕਾਲ ਤਖਤ ਦੇ ਸਾਹਮਣੇ ਜਾ ਕੇ ਸਹੁੰਆਂ ਖਾਧੀਆਂ, ਸਾਹਮਣੇ ਜਾ ਕੇ ਕਬੂਲਨਾਮੇ ਕੀਤੇ ਕਿ ਸਾਥੋਂ ਸਾਰਾ ਕੁਝ ਹੋਇਆਗਾ, ਤੇ ਅੱਜ ਬਿਆਨ ਦੇ ਦਿੱਤਾ ਕਿ ਤਾਂ ਮੈਂ ਤਾਂ ਜਾਣ ਕੇ ਕਹਿ ਦਿੱਤਾ ਕਿ ਜਿਹੜੀਆਂ ਭੁੱਲਾਂ ਬਖਸ਼ਾਉਣ ਦੇ ਖਾਤਰ ਕਿ ਜਿਹੜਾ ਮਾਮਲਾ ਠੰਡਾ ਹੋ ਜੂਗਾ। ਇਹਨੇ ਆਖਿਆ ਕਿ ਲੋਕ ਚੁੱਪ ਕਰ ਜਾਣਗੇ, ਪਰ ਐ ਨਹੀਂ ਪਤਾ ਸੀ ਲੋਕ ਤੇਰੇ ਜਿਹੜਾ ਗਲ ਤੇ ਉੱਤੇ ਗੋਡਾ ਧਰ ਕੇ ਤੇਥੋਂ ਸਮਾਰ ਕੇ ਮਨਾਉਣਗੇ। ਪਰ ਕਿੱਡਾ ਇਹ ਪਾਪੀ ਨਿਕਲਿਆ, ਦੂਸਰਾ ਚੰਦੂ ਨਿਕਲਿਆ ਆ। ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਹੜਾ ਇਹੋ ਜਿਹੇ ਲੋਕ ਨੇ, ਜਿਹੜੇ ਨਖੱਟੂ ਲੋਕ ਨੇ, ਜਿਹੜੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਵੀ ਟੱਚ ਜਾਣਦੇ ਨੇ, ਜਿਹੜੇ ਅਕਾਲ ਤਖਤ ਸਾਹਿਬ ਨੂੰ ਵੀ ਇਹ ਕਹਿੰਦੇ ਨੇ ਕਿ ਅਕਾਲ ਤਖਤ ਸਾਹਿਬ ਸਾਡੀ ਮੁੱਠੀ ਦੇ ਵਿੱਚ ਆ। ਜਥੇਦਾਰਾਂ ਦਾ ਅੱਜ ਕੀ ਹਾਲ ਹੋ ਰਿਹਾ? ਗਿਆਨੀ ਹਰਪ੍ਰੀਤ ਸਿੰਘ ਰੋ ਰਿਹਾ ਗਾ, ਉਹ ਕਹਿੰਦਾ ਮੈਂ ਸਜ਼ਾ ਭੁਗਤ ਰਿਹਾ ਗਾ। ਕਾਹਦੀ ਸਜ਼ਾ? ਕਿ ਸੁਖਬੀਰ ਬਾਦਲ ਨੂੰ ਮੈਂ ਜਿਹੜੀ ਅਸੀਂ ਸਖਤ ਸਟੈਂਡ ਲਿਆ ਸੁਖਬੀਰ ਬਾਦਲ ਦੇ ਖਿਲਾਫ, ਤਾਂ ਸੁਖਬੀਰ ਬਾਦਲ ਦਾ ਜਿਹੜਾ ਉਹ ਸਟੈਂਡ ਲਿਆ ਤੇ ਉਹਦੇ ਖਿਲਾਫ ਵਿਰਸਾ ਸਿੰਘ ਵਲਟੋਹਾ ਖੜ੍ਹਾ ਕੀਤਾ। ਵਿਰਸਾ ਸਿੰਘ ਵਲਟੋਹੇ ਨੇ ਅੱਗੇ ਉਹਦਾ ਸਾਡੂ ਖੜ੍ਹਾ ਕੀਤਾ ਤੇ ਕੀ ਕੀ ਉੱਤੇ ਇਲਜ਼ਾਮ ਲਗਾਏ। ਤੇ ਅੱਜ ਇਹਨਾਂ ਨੇ ਜਥੇਦਾਰਾਂ ਦੀ, ਜਿੱਥੇ ਮੈਂ ਕਹੂੰਗਾ ਕਿ ਜਥੇਦਾਰੀ ਰੋਲੀ ਆ, ਉੱਤੇ ਅਕਾਲ ਤਖਤ ਸਾਹਿਬ ਨੂੰ ਟੱਚ ਜਾਣਿਆ। ਇਹਨਾਂ ਪਾਪੀਆਂ ਨੂੰ, ਇਹਨਾਂ ਅਕਿਰਤ ਘਣਾ ਲੋਕਾਂ ਨੂੰ ਹੁਣ ਤੁਸੀਂ ਮੂੰਹ ਕਿਵੇਂ ਲਾਓਗੇ? ਕਿਵੇਂ ਤੁਸੀਂ ਇਹਨਾਂ ਨੂੰ ਵੋਟਾਂ ਪਾਓਗੇ? ਕਿਵੇਂ ਇਹਨਾਂ ਦੀਆਂ ਰੈਲੀਆਂ ਵਿੱਚ ਜਾਓਗੇ? ਜਾਂ ਤਾਂ ਇਹਨਾਂ ਵਾਂਗੂ ਤੁਹਾਡੀ ਜ਼ਮੀਰ ਮਰ ਚੁੱਕੀ ਆ ਤਾਂ ਫੇਰ ਤਾਂ ਤੁਸੀਂ ਜਾਈ ਜਾਓ। ਜੇ ਤੁਹਾਡੇ ਅੰਦਰ ਜਾਗਦੀ ਜ਼ਮੀਰ ਆ ਮਾੜੀ ਮੋਟੀ, ਤਾਂ ਤੁਸੀਂ ਇਸ ਦਾ ਖਹਿੜਾ ਛੱਡ ਦਿਓ ਇਹਨਾਂ ਪਾਪੀਆਂ ਦਾ।
ਕਿਉਂ ਅੱਜ ਇਹ ਸ਼ਬਦ ਮੈਨੂੰ ਕਹਿਣੇ ਪੈ ਰਹੇ ਨੇ? ਕਿਉਂਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਨਹੀਂ ਹੋ ਸਕਿਆ, ਜੋ ਗੁਰੂ ਦਾ ਨਹੀਂ ਹੋ ਸਕਿਆ, ਉਹ ਤੁਹਾਡਾ ਕਿੱਥੋਂ ਹੋ ਜਾਊਗਾ? ਜਿਹੜਾ ਅਕਾਲ ਤਖਤ ਸਾਹਿਬ ਦੇ ਮੂਹਰੇ, ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰੀ ਦੇ ਮੂਹਰੇ ਸਭ ਕੁਝ ਮੰਨਿਆ, ਪਾਪੀ ਕੇ ਸਾਥੋਂ ਪਾਪ ਹੋਏ ਨੇ, ਤੇ ਅੱਜ ਉਹ ਬੰਦਾ ਮੁੱਕਰ ਗਿਆ ਕਿ ਕਹਿੰਦਾ ਮੈਂ ਤਾਂ ਝੂਠ ਬੋਲਿਆਗਾ। ਇਹ ਕਬੂਲਨਾਮਾ ਜਾਂ ਝੂਠਨਾਮਾ ਇਹਨਾਂ ਦੇ ਵਿੱਚੋਂ ਦੱਸਿਆ ਜਾਵੇ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਇੱਕ ਟਿੱਚ ਸਮਝਿਆ ਹੋਇਆਗਾ। ਅੱਜ ਕਈ ਲੋਕ ਕਹਿੰਦੇ ਨੇ ਇਹਨਾਂ ਦੇ ਮੈਂਬਰ ਸ਼੍ਰੋਮਣੀ ਕਮੇਟੀ ਦੇ, ਸਾਡਾ ਪ੍ਰਧਾਨ ਜੀ ਉਹਦੇ ਵਿੱਚ ਨਿਮਰਤਾ ਜੀ, ਉਹ ਪਾਠ ਕਰਦਾ ਜੀ। ਆ ਲੱਗ ਗਿਆ ਪਤਾ ਤੁਹਾਡੇ ਪ੍ਰਧਾਨ ਦੀ ਕਰਤੂਤ ਦਾ। ਅਕਾਲ ਤਖਤ ਸਾਹਿਬ ਨੂੰ ਬਦਨਾਮ ਕਰ ਦਿੱਤਾ, ਅਕਾਲ ਤਖਤ ਸਾਹਿਬ ਨੂੰ ਟਿੱਚ ਜਾਣਿਆ, ਅਕਾਲ ਤਖਤ ਸਾਹਿਬ ਨੂੰ ਜਿਹੜਾ ਇੱਕ ਵੱਡਾ ਚੈਲੰਜ ਕਰ ਦਿੱਤਾ ਇਸ ਬੰਦੇ ਨੇ। ਤੇ ਹੁਣ ਜਥੇਦਾਰਾਂ ਨੂੰ ਫਰਜ਼ ਬਣਦਾਗਾ ਕਿ ਫੜ ਕੇ ਗੁਲਾਮੇ ਤੋਂ ਇਹਨੂੰ ਅਕਾਲ ਤਖਤ ਤੇ ਘੜੀਸ ਕੇ ਲੈ ਕੇ ਆਉਣ, ਇਹਨੂੰ ਉੱਥੇ ਵੜਨ ਨਾ ਦੇਣ ਇਹੋ ਜਿਹੇ ਦੁਸ਼ਟ ਪਾਪੀ ਨੂੰ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਹਨਤਾਂ ਪਾਓ ਸੁਖਬੀਰ ਬਾਦਲ ਨੂੰ ਐਂਡ ਇਹਨਾਂ ਦੀ ਜੁੰਡਲੀ ਨੂੰ, ਜਿਹੜਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਝੂਠ ਬੋਲ ਕੇ ਅੱਜ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਗਾ, ਅੱਜ ਸੰਗਤਾਂ ਨੂੰ ਗੁੰਮਰਾਹ ਕਰ ਰਿਹਾ। ਅੱਜ ਗੁਰੂ ਦੇ ਸਨਮੁਖ ਹੋ ਕੇ ਜਿਹੜਾ ਬੰਦਾ ਝੂਠ ਬੋਲ ਰਿਹਾ, ਉਹ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਲਕ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਨੇ ਵਸਾਇਆ, ਜਿੱਥੇ ਹਰ ਸਿੱਖ ਦਾ ਸਿਰ ਝੁਕਦਾ ਗਾ, ਹਰ ਸਿੱਖ ਘਰੇ ਬੈਠਾ ਵੀ ਸਿਜਦਾ ਕਰਦਾ ਗਾ, ਪਰ ਉਸ ਅਕਾਲ ਤਖਤ ਦੇ ਸਾਹਮਣੇ ਆ ਕੇ ਸੁਖਬੀਰ ਬਾਦਲ ਨੇ ਜਾ ਕੇ ਝੋਲੀ ਅੱਡੀ, ਸਾਰੇ ਜਿਹੜੇ ਗੁਨਾਹ ਨੇ ਉਹ ਕਬੂਲ ਕੀਤੇ ਕਿ ਸਾਥੋਂ ਇਹ ਸਾਰੇ ਗੁਨਾਹ ਹੋਏ ਨੇ, ਸਾਨੂੰ ਪਾਪੀਆਂ ਸਾਨੂੰ ਬਖਸ਼ ਦਿਓ। ਤੇ ਸੇਵਾ ਲਾਈ ਆ, ਪੰਜ ਦਿਨ ਸੇਵਾ ਨਿਭਾਈ ਆ। ਸੇਵਾ ਨਿਭਾਉਣ ਤੋਂ ਬਾਅਦ ਅੱਜ ਫੇਰ ਹੰਕਾਰ ਆ ਗਿਆ ਮਨ ਦੇ ਵਿੱਚ। ਕਹਿੰਦਾ ਮੈਂ ਤਾਂ ਇਹ ਸਾਰਾ ਕੁਝ ਜਾਣ ਕੇ ਕੀਤਾ ਸੀ ਕਿ ਮੈਂ ਤਾਂ ਜਾਣ ਕੇ ਸਾਥੋਂ ਤਾਂ ਕਹਿੰਦਾ ਭੁੱਲਾਂ ਹੋਈਆਂ ਨਹੀਂ, ਕਹਿੰਦਾ ਮੈਂ ਤਾਂ ਇੱਥੇ ਨਹੀਂ ਸੀ, ਕਹਿੰਦਾ ਮੈਂ ਤਾਂ ਵਿਦੇਸ਼ ਗਿਆ ਹੋਇਆ ਸੀ। ਆ ਸ਼ਰਮ ਨਾਲ ਮਰ ਜਾ ਚੱਪਣੀ ਵਿੱਚ ਨੱਕ ਡੋਬ ਕੇ, ਪਰ ਸ਼ਰਮ ਹੁੰਦੀ ਤਾਂ ਇਹੋ ਜਿਹੇ ਬਿਆਨ ਕਿਉਂ ਦਿੰਦਾ? ਕਹਿੰਦਾ ਮੈਂ ਤਾਂ ਇੱਥੇ ਹੈ ਹੀ ਨਹੀਂ ਸੀ, ਕਹਿੰਦਾ ਮੈਂ ਤਾਂ ਵਿਦੇਸ਼ ਗਿਆ ਹੋਇਆ ਸੀ। ਫਿਰ ਜਦੋਂ ਅਕਾਲ ਤਖਤ ਸਾਹਿਬ ਤੇ ਗਿਆਗਾ ਉਦੋਂ ਇਹ ਗੱਲ ਕਹਿੰਦਾ, ਪਰ ਹੰਕਾਰ ਅਜੇ ਵੀ ਧੌਣ ਦੇ ਵਿੱਚ ਕਿੱਲਾ ਅਜੇ ਵੀ ਕਿ ਅਸੀਂ ਵੱਡੇ ਆ, ਅਸੀਂ ਰੁਪਈਏਦਾਰ ਆ, ਅਸੀਂ ਸਰਮਾਏਦਾਰ ਆ, ਕਿ ਲੋਕਾਂ ਨੂੰ ਬੁੱਧੂ ਬਣਾਉਣਾ ਕਿਵੇਂ ਆ, ਕਿਵੇਂ ਅਕਾਲੀ ਦਲ ਨੇ ਲੋਕਾਂ ਨੂੰ ਬੁੱਧੂ ਬਣਾਇਆ। ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਜਦੋਂ ਨਾਮ ਲੌਸ ਹੋ ਗਿਆ ਤੇ ਵੱਡੇ ਵੱਡੇ ਸੱਪ ਖੁੱਡਾਂ ਚੋਂ ਨਿਕਲ ਆਏ, ਵੱਡੇ ਵੱਡਿਆਂ ਦੀਆਂ ਜਿਹੜੀਆਂ ਰਗਾਂ ਨੇ ਪਤਾ ਲੱਗ ਗਿਆ ਕਿਹੜੇ ਕਿਹੜੇ ਦੁਸ਼ਮਣ ਨੇ ਸਿੱਖ ਕੌਮ ਦੇ, ਸਿਰਫ ਖਾਲਿਸਤਾਨ ਦੇ ਨਾਂ ਤੇ ਉੱਤੇ ਰੁਪਈਆ ਵੰਡਣਾ ਚਾਹੁੰਦੇ ਨੇ। ਤੇ ਆਹ ਸਿਮਰਨਜੀਤ ਸਿੰਘ ਮਾਨ ਦਾ ਪਤਾ ਲੱਗ ਗਿਆ, ਜਿਹੜੇ ਨੂੰ ਤੁਸੀਂ ਖਾਲਿਸਤਾਨੀ ਚਾਲੀ ਸਾਲ ਦਾ ਸੰਘਰਸ਼ ਕਰ ਰਹੇ ਸੀ, ਚਾਲੀ ਸਾਲ ਦਾ ਸੰਘਰਸ਼ ਕਰ ਰਿਹਾ ਗਾ, ਅੱਜ ਉਹ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਰੇ ਪਿੱਛੇ ਪਏ ਹੋਏ ਨੇ। ਕੀ ਬਾਦਲ ਲਾਣਾ, ਕੀ ਸ਼੍ਰੋਮਣੀ ਕਮੇਟੀ, ਕੀ ਬੀਜੇਪੀ, ਕੀ ਕਾਂਗਰਸ, ਕੀ ਅਕਾਲੀ ਦਲ, ਕੀ ਸਿਮਰਨਜੀਤ ਮਾਨ, ਕੀ ਟੁੱਕੜ ਬੋਚ ਹੋਰ।
ਇਹਨਾਂ ਤੋਂ ਪਤਾ ਲੱਗ ਗਿਆ ਅੱਜ ਤੁਹਾਨੂੰ ਇਹਨਾਂ ਦੁਸ਼ਟਾਂ ਤੋਂ ਇਹ ਖਹਿੜਾ ਛਡਾਉਣਾ ਜ਼ਰੂਰੀ ਆ, ਇਹਨਾਂ ਦੁਸ਼ਟਾਂ ਤੋਂ ਗੁਰਦੁਆਰੇ ਸਾਹਿਬ ਆਜ਼ਾਦ ਕਰਾਉਣੇ ਜ਼ਰੂਰੀ ਆ। ਤੇ ਉਹ ਦਿਨ ਦੂਰ ਨਹੀਂ ਸਿੱਖੋ ਤੁਹਾਡੇ ਅਜੇ ਜੇ ਆ ਸਰਕਾਰ ਜਿਹੜਾ ਚੱਲ ਰਹੀ ਆ, ਤੁਸੀਂ ਕਹਿੰਦੇ ਹੋ ਇਹ ਅਜੇ ਮਾੜੀ ਆ, ਤੁਹਾਤੋਂ ਮੈਂ ਇਹ ਕਹਿ ਰਿਹਾਗਾ, ਕਹਿੰਦਾ ਬਦਲੇ ਲੈਣ ਦਾ ਟਾਈਮ ਆ ਗਿਆ। ਸੁਖਬੀਰ ਬਾਦਲ ਕਹਿੰਦਾ ਇਹ ਤੁਹਾਡੇ ਸਿੱਖਾਂ ਦੇ ਕੋਹ ਕੋਹ ਕੇ ਫਿਰ ਮੁਕਾਬਲੇ ਬਣਾਏਗਾ ਜੇ ਕਰ ਇਹ ਸੱਤਾ ਦੇ ਵਿੱਚ ਆਉਂਦੇ ਨੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਦੁਸ਼ਟ ਨੂੰ ਲਾਹਨਤਾਂ ਪਾਓ ਚੰਗੀ ਤਰ੍ਹਾਂ। ਅਕਾਲ ਤਖਤ ਸਾਹਿਬ ਨੂੰ ਜਿਹੜਾ ਪਿੱਠ ਦਿਖਾ ਕੇ ਆ ਗਿਆ, ਜਿਹੜਾ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਿਹਾਗਾ, ਤੇ ਉਸ ਪਾਪੀ ਦਾ ਤੁਸੀਂ ਕੀ ਕਰਨਾਗਾ? ਇਹਦਾ ਭਾਂਡਾ ਸੇਕਿਆ ਜਾਵੇ, ਇਹਨੂੰ ਸਿੱਖ ਪੰਥ ਵਿੱਚ ਸੇਕਿਆ ਜਾਵੇ। ਅਕਾਲ ਤਖਤ ਦੇ ਜਥੇਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਿੱਖ ਕੌਮ ਦੀਆਂ ਭਾਵਨਾ ਨੂੰ ਠੇਸ ਪਹੁੰਚੀ ਆ, ਮਨ ਨੂੰ ਬੜੀ ਠੇਸ ਲੱਗੀ ਆ, ਤੇ ਇਸ ਗਦਾਰ ਨੂੰ, ਇਸ ਸੁਖਬੀਰ ਬਾਦਲ ਨੂੰ ਪੰਥ ਦੇ ਵਿੱਚੋਂ ਸੇਕਿਆ ਜਾਵੇ, ਤਾਂ ਜਾ ਕੇ ਸਿੱਖਾਂ ਦੇ ਕੌਮ ਦੇ ਹਿਰਦੇ ਵਲੂੰਧਰੇ ਜਾਣਗੇ, ਤਾਂ ਸਿੱਖਾਂ ਦੀ ਚੜ੍ਹਦੀ ਕਲਾ ਤੇ ਤਾਂ ਹੋਵੇਗੀ, ਜਥੇਦਾਰਾਂ ਦਾ ਵੀ ਸਤਿਕਾਰ ਬਹਾਲ ਤਾਂ ਹੋਵੇਗਾ, ਸ੍ਰੀ ਅਕਾਲ ਤਖਤ ਦਾ ਜਿਹੜਾ ਬਹਾਲ ਤਾਂ ਹੋਵੇਗਾ ਜੇਕਰ ਸੁਖਬੀਰ ਬਾਦਲ ਨੂੰ ਪੰਥ ਵਿੱਚ ਸੇਕਿਆ ਜਾਊਗਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।